ਪਿਆਰੇ ਦਰਸ਼ਕੋ, ਇਸ ਵੇਲੇ ਬੜੀ ਹੀ ਮੰਦਭਾਗੀ ਖਬਰ ਲੈ ਕੇ ਪੇਸ਼ ਹੋਇਆ ਹਾਂ, ਕਿਉਂਕਿ ਘਨੌਲੀ ਬੈਰੀਅਲ ਦੇ ਉੱਤੇ ਇੱਕ ਹਾਦਸਾ ਵਾਪਰਿਆ ਹੈ, ਟਿੱਪਰ ਐਕਸੀਡੈਂਟ ਹੋਇਆ ਹੈ। ਇਹ ਹਾਦਸਾ ਜਿਹੜਾ ਬਿਲਕੁਲ ਰਾਤੀ ਸਾਢੇ ਤਿੰਨ ਵਜੇ ਦਾ ਦੱਸਿਆ ਜਾ ਰਿਹਾ ਹੈ ਕਿ ਟਿੱਪਰ ਸੁਆਹ ਭਰਨ ਵਾਸਤੇ ਥਰਮਲ ਪਲਾਂਟ ਨੂੰ ਜਾ ਰਿਹਾ ਸੀਗਾ। ਅਚਾਨਕ ਘਨੌਲੀ ਜਿੱਥੇ ਮੰਡੀ ਦੇ ਸਾਹਮਣੇ ਪੁਲੀ ਦੇ ਨਾਲ ਟਕਰਾਉਣ ਦੇ ਨਾਲ ਟਿੱਪਰ ਪਲਟ ਜਾਂਦਾ ਹੈ। ਪਲਟਣ ਦੇ ਨਾਲ ਜੋ ਇਸ ਦਾ ਟਿੱਪਰ ਚਾਲਕ ਸੀਗਾ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿੱਧਰ ਨੂੰ ਟਿੱਪ- ਟਿੱਪਰ ਪਲਟਦਾ ਹੈ, ਉਧਰਲੇ ਪਾਸੇ ਹੀ ਉਹ ਡਰਾਈਵਰ ਹੁੰਦਾ ਹੈ ਤੇ ਹੋ ਸਕਦਾ ਹੈ ਵੀ ਲੱਗਦਾ ਵੀ ਉਤਰਨ ਦੀ ਕੋਸ਼ਿਸ਼ ਕੀਤੀ ਹੋਵੇਗੀ, ਲੇਕਿਨ ਜਦੋਂ ਟਿੱਪਰ ਪਲਟਿਆ ਤਾਂ ਉਸ ਦੇ ਉੱਪਰ ਹੀ ਪੈ ਜਾਂਦਾ ਹੈ। ਲੇਕਿਨ ਇਸ ਜਿਹੜਾ ਵਾਪਸਾ ਦਰਦਨਾਕ ਹਾਦਸਾ ਜਿਹੜਾ ਰਾਤੀ ਸਾਢੇ ਤਿੰਨ ਵਜੇ ਵਾਪਰਿਆ ਹੈ, ਜਿਸ ਨੂੰ ਜਿਹੜਾ ਘਨੌਲੀ ਪੁਲਿਸ ਚੌਂਕੀ ਤੋਂ ਸਾਡੇ ਕਮਲ ਕਿਸ਼ੋਰ ਜੀ ਐਸਆਈ ਸਾਹਿਬ ਮੌਕੇ ਤੇ ਪਹੁੰਚੇ। ਉਹਨਾਂ ਨੇ ਜਾ ਕੇ ਦੇਖਿਆ ਕਿ ਜਿਹੜੀ ਟ੍ਰੈਫਿਕ ਹੈ ਉਸ ਨੂੰ ਵੀ ਕਨਵਰਟਰ ਕੀਤਾ ਅਤੇ ਜਿਹੜੀ ਬਾਕੀ ਦੀ ਜਿਹੜੀ ਜਾਣਕਾਰੀ ਹੈ, ਆਪਾਂ ਏਐਸਆਈ ਕਮਲ ਕਿਸ਼ੋਰ ਤੋਂ ਫੋਨ ਲੈ ਤੇ ਲੈਂਦੇ ਹਾਂ। ਕੀ ਜਾਣਕਾਰੀ ਹੈ ਉਹਨਾਂ ਪਾਸ, ਆਓ ਦੇਖਦੇ ਹਾਂ।
ਕਿਸ਼ੋਰ ਜੀ, ਇੱਕ ਐਕਸੀਡੈਂਟ ਹੋਇਆ ਘਨੌਲੀ, ਉਹਦੀ ਕੀ ਜਾਣਕਾਰੀ ਹੈ, ਕਿੰਨੇ ਵਜੇ ਹੋਇਆ, ਕਿਸ ਤਰ੍ਹਾਂ ਹੋਇਆ ਇਹ?
ਸਰ, ਇਹ ਕੋਈ ਕਰੀਬ ਸਾਢੇ ਕੁ ਤਿੰਨ ਵਜੇ ਹੋਇਆ ਜੀ, ਥਲੀ ਅਮ, ਕਲਾਂ ਦੀ ਪੁਲੀ ਤੇ, ਮੇਨ ਹਾਈਵੇ ਤੇ।
ਜੀ ਜੀ।
ਇਹ ਅ, ਰੋਪੜ ਸਾਈਡ ਤੋਂ ਨਾ ਥਰਮਲ ਪਲਾਂਟ ਚੋਂ ਸੁਆਹ ਭਰਨ ਵਾਸਤੇ ਜਾ ਰਿਹਾ ਸੀਗਾ।
ਜੀ।
ਇਹ ਟਿੱਪਰ ਪੁਲੀ ਦੇ ਵਿੱਚ ਵੱਜਿਆ, ਵੱਜਣ ਦੇ ਨਾਲ ਇਹ ਪਲਟੀ ਹੋ ਗਿਆ।
ਜੀ।
ਵਿੱਚ ਇਹਦੇ ਇੱਕ ਡਰਾਈਵਰ ਸੀਗਾ ਸੁਖਵਿੰਦਰ ਸਿੰਘ ਸਨ of Piara Singh ਟੱਪਰੀਆਂ ਥਾਣਾ ਨੂਰਪੁਰ ਬੇਦੀ ਦਾ।
ਜੀ। ਜੀ।
ਐਟ the spot tipper ਦੇ ਥੱਲੇ ਆ ਕੇ ਮੌਤ ਹੋ ਗਈ ਉਹਦੀ।
ਜੀ।
ਫਿਰ ਅਹ, ਅਮ, ਆਪਣਾ ਹਾਈਡਰਾ ਨਾਲ ਟਿੱਪਰ ਦੇ ਥੱਲੇ ਉਹਦੀ ਡੈੱਡ ਬੋਡੀ ਕਢਵਾ ਕੇ ਮੋਰਚਰੀ ਰੱਖ ਦਿੱਤੀ ਹੈ ਜੀ।
ਰਾਤ ਨੂੰ ਹੀ?
ਨਹੀਂ, ਹੁਣ ਸੁਬਾਹ ਛੇ ਕੁ ਵਜੇ।
ਨਹੀਂ, ਡੈੱਡ ਬੋਡੀ ਜਿਹੜੀ ਹੈ ਰਾਤ ਕੱਢ ਲਈ ਸੀ ਕਿ ਸਵੇਰੇ ਕੱਢੀ ਹੈ?
ਸਵੇਰੇ ਕੱਢੀ ਜੀ, ਰਾਤ ਤਾਂ ਕੋਈ ਅਹ, ਹੋਈ ਨਹੀਂ, ਕਾਫੀ ਕੋਸ਼ਿਸ਼ ਕੀਤੀ, ਮਿਲੀ ਨਹੀਂ ਹੈਗੀ ਹਾਈਡਰਾ ਮਸ਼ੀਨ।
ਰਾਤੀ ਕੋਈ ਪਤਾ ਨਹੀਂ ਸੀ ਵੀ ਕੋਈ ਥੱਲੇ ਹੈ?
ਨਹੀਂ, ਰਾਤ ਪਤਾ ਲੱਗ ਗਿਆ ਸੀਗਾ ਜੀ, ਬਟ ਮਸ਼ੀਨ ਆਪਾਂ ਨੂੰ ਹਾਈਡਰਾ ਮਸ਼ੀਨ ਥੋੜੀ ਲੇਟ ਮਿਲੀ ਹੈ।
ਜੀ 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 ਠੀਕ ਹੈ।
ਹੂੰ ਹੂੰ ਕਾਫੀ ਜਗ੍ਹਾ ਫੋਨ ਫਾਨ ਮਾਰੇ, ਲੇਕਿਨ ਮਿਲੀ ਨਹੀਂ ਸੀ। ਫਿਰ ਇੱਕ ਘਨੌਲੀ ਦਾ ਸੀਗਾ ਮੁੰਡਾ, ਉਹਦੇ ਬੁਲਾਈ ਫਿਰ।
ਅਚਾਨਕ ਘਟਨਾ ਜਿਹੜੀ ਹੈ ਕਿਸੇ ਨੇ ਅੱਖ ਉੱਖ ਲੱਗਣ ਕਾਰਨ ਵਾਪਰੀ ਲੱਗਦੀ ਹੈ?
ਹਾਂ, ਸ਼ਾਇਦ ਅੱਖ ਲੱਗਣ ਕਰ।
ਜਾਣਕਾਰੀ ਦੇਣ ਲਈ ਸ਼ੁਕਰੀਆ। ਤੇ ਇਹ ਤੁਸੀਂ ਦੇਖਿਆ, ਕਮਲ ਕਿਸ਼ੋਰ ਸ਼- ਨੇ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੈ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਬਿਆਨ ਵੀ ਕਰ ਰਹੀਆਂ ਨੇ। ਤੇ ਪਰ ਅਸੀਂ ਇੱਥੇ ਜ਼ਰੂਰ ਦੱਸ ਦੇਣਾ ਚਾਹਾਂਗੇ ਕਿ ਜੋ ਟਿੱਪਰ ਸੁਆਹ ਲੈਣ ਵਾਸਤੇ ਥਰਮਲ ਚੋਂ ਜਾਂਦੇ ਨੇ, ਇਹ ਘਨੌਲੀ ਦੀ ਸੜਕ ਦੇ ਰਾਹੀਂ ਜਿਹੜੀ ਨਹੀਂ ਜਾਣਾ ਚਾਹੀਦੀ, ਕਿਉਂਕਿ ਘਨੌਲੀ ਦੀ ਸੜਕ ਜਿਹੜੀ ਹੈ ਮਸਾਂ ਮਸਾਂ ਪਹਿਲਾਂ ਬਣੀ ਹੈ ਤੇ ਪਹਿਲਾਂ ਵੀ ਕਈ ਵਾਰੀ ਘਨੌਲੀ ਵਾਸੀਆਂ ਵੱਲੋਂ ਇਸ ਦੀ ਸ਼ਿਕਾਇਤ ਵੀ ਕੀਤੀ ਜਾ ਚੁੱਕੀ ਹੈ ਕਿ ਇਸ ਸੜਕ ਦੇ ਰਾਹੀਂ ਕੋਈ ਵੀ ਟਿੱਪਰ ਲੰਘਣਾ ਨਹੀਂ ਚਾਹੀਦਾ ਕਮਰਸ਼ੀਅਲ ਕੰਮ ਵਾਸਤੇ। ਤੇ ਅ, ਜੋ ਰਾਤੀ ਹਾਦਸਾ ਵਾਪਰਿਆ, ਇਹ ਵੀ ਇੱਕ ਟਿੱਪਰ ਜਿਹੜਾ ਆ ਰਿਹਾ ਸੀਗਾ, ਜਿਹੜਾ ਘਨੌਲੀ ਦੇ ਰਸਤੇ ਰਾਹੀਂ ਜਿਹੜਾ ਥਰਮਲ ਪਲਾਂਟ ਤੋਂ ਸੁਆਹ ਭਰਨ ਵਾਸਤੇ ਜਾ ਰਿਹਾ ਸੀ, ਪਰ ਲੇਕਿਨ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ, ਇਸ ਦੇ ਨਾਲ ਅਸੀਂ ਆਪਣੇ ਚੈਨਲ ਵੱਲੋਂ ਵੀ ਖੇਦ ਪ੍ਰਗਟ ਕਰਦੇ ਹਾਂ ਤੇ ਅ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ। ਧੰਨ-
ਇਹ ਆਪਣਾ ਜਿੱਥੇ ਥਲੀ ਵਾਲਿਆਂ ਦਾ।
ਪਿਆਰੇ ਦਰਸ਼ਕੋ, ਇਸ ਵੇਲੇ ਬੜੀ ਹੀ ਮੰਦਭਾਗੀ ਖਬਰ ਲੈ ਕੇ ਪੇਸ਼ ਹੋਇਆ ਹਾਂ, ਕਿਉਂਕਿ ਘਨੌਲੀ ਬੈਰੀਅਲ ਦੇ ਉੱਤੇ ਇੱਕ ਹਾਦਸਾ ਵਾਪਰਿਆ।